ਹਾਂਜੀ, ਕੀ ਨਾਮ ਜੀ ਤੁਹਾਡਾ?
ਪ੍ਰਤਾਪ ਸਿੰਘ ਜੀ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਪਿੰਡ ਪੰਧੇਰ ਜੀ ਸਾਡਾ।
ਹਾਂਜੀ, ਕੀ ਗੱਲ ਹੋਈ ਜੀ?
ਸਰ, ਸਾਨੂੰ ਤੇ ਗੱਲ ਦਾ ਇਹਨਾਂ ਨੇ ਬੇਟੀ ਸਾਡੀ ਨੂੰ ਫੋਨ ਆਇਆ ਵਾ ਤੇ ਉਹਨਾਂ ਨੇ ਇੱਥੇ ਆਣ ਕੇ ਦੂਜਾ ਮਾਰਾ ਆਂਦੇ ਵੀ ਆਣ ਕੇ ਵੇਖ ਲਓ, ਆਣ ਕੇ ਆਪਣੀ ਬੇਟੀ ਕਹਿੰਦੇ ਵੀ ਵੇਖਣਾ ਚਾਹੁੰਦੇ ਆ।
ਅੱਛਾ।
ਅਸੀਂ ਇੱਥੇ ਵੇਖਣ ਆਏ ਆਪਣੀ ਵੱਲੋਂ ਤੇ ਉਹਦੀ ਹਾਲਤ ਬਿਲਕੁਲ ਖਤਮ ਹੋਈ ਚੱਲਣ ਡਈ ਆ ਤੇ ਉਹਨੂੰ ਬਹੁਤ ਜ਼ਿਆਦਾ ਹੀ ਤੰਗ ਪਰੇਸ਼ਾਨ ਕਰਦੇ ਰਹੇ। ਚਾਰ ਸਾਲ ਉਹਨੂੰ ਵਿਆਹ ਨੂੰ ਹੋ ਗਏ ਉਹਦੇ ਨੂੰ।
ਕੁੜੀ ਨੂੰ ਜ਼ਹਿਰ ਦੇ ਦਿੱਤਾ।
ਜ਼ਹਿਰ ਦਿੱਤਾ, ਜ਼ਹਿਰ ਨਿਕਲਿਆ ਵਿੱਚੋਂ ਕਿ ਪਤਾ ਨਹੀਂ ਕਿਹੜੀ ਚੀਜ਼ ਜ਼ਹਿਰ ਦੇ ਕੇ ਇਹਨਾਂ ਨੂੰ ਮਾਰਨ ਡਏ।
ਦਾਜ ਦਾ ਦਾਜ ਦਾਜ ਦੇ
ਤੇ ਕੀ ਗੱਲ ਸੀਗੀ, ਕਿਉਂ ਕ- ਤੰਗ ਪਰੇਸ਼ਾਨ ਕਰਦੇ ਸੀਗੇ?
ਸਾਰੇ ਦਾਜ ਮੰਗਦੇ ਸੀ ਤੇ ਘਰ ਵਾਲਿਆਂ ਕੋਲ ਦਾਜ ਗੱਡੀ ਲਿਆ ਚਾਹੇ ਹੋਰ ਚੀਜ਼ਾਂ ਲਿਆ ਇਹਨਾਂ ਦੇ ਕੋਲ।
ਤੇ ਹੁਣ ਤੁਹਾਨੂੰ ਡਾਕਟਰ ਸਾਹਿਬ ਨੇ ਕੀ ਦੱਸਿਆ?
ਸਰ, ਡਾਕਟਰ ਸਾਹਿਬ ਤੇ ਇਹੋ ਹੀ ਅਜੇ ਆਖਣ ਡਏ ਆ ਵੀ ਤੇ ਇਲਾਜ ਚੱਲਣ ਡਿਆ, ਵੇਖੋ ਤੇ ਇਲਾਜ ਤੇ ਵੇਖ ਲਓ ਸਰ ਕਿੱਦਾਂ ਦਾ ਇਲਾਜ ਹੋਣ ਡਿਆ, ਜੋ ਉਹਦੀ ਕੋਈ ਕੂਣ ਕਾਨ ਦੀ ਹਾਲਤ ਤੇ ਹੈਗੀ ਨਹੀਂ ਜੋ ਉਹਦੀ।
ਇਲਾਜ ਕਰਨ ਦੇ।
ਮੇਰਾ ਨਾਮ ਡਾਕਟਰ ਜਸਪ੍ਰੀਤ ਸਿੰਘ ਗਰੋਵਰ ਹੈ ਔਰ ਮੈਂ ਪ੍ਰੀਤ ਹਸਪਤਾਲ ਚਲਾ ਰਿਹਾ ਫਤਿਹਗੜ੍ਹ ਚੂੜੀਆਂ ਰੋਡ ਤੇ। ਕੱਲ੍ਹ ਰਾਤ ਨੂੰ ਲੇਟ ਨਾਈਟ ਮੇਰੇ ਕੋਲ ਇੱਕ ਪੇਸ਼ੈਂਟ ਆਈ ਸੀ, ਜਿਸ ਨੇ ਕਿ ਅਲੈਜਡਲੀ ਜ਼ਹਿਰ ਖਾਧਾ ਸੀ। ਇਹ ਪੇਸ਼ੈਂਟ ਦਾ ਪਹਿਲਾਂ ਇਲਾਜ ਕਿਸੇ ਹੋਰ ਹਸਪੀਟਲ 'ਚ ਫਤਿਹਗੜ੍ਹ ਚੂੜੀਆਂ ਚੱਲ ਰਿਹਾ ਸੀ। ਜਦੋਂ ਮੇਰੇ ਕੋਲ ਆਈ, ਇਸ ਦੀ ਕੰਡੀਸ਼ਨ ਬਹੁਤ ਹੀ ਢਿੱਲੀ ਸੀ। ਸਾਰਾ ਕੁਝ ਐਕਸਪਲੇਨ ਕਰਕੇ, ਮਰੀਜ਼ ਦੇ ਵਾਰਸਾਂ ਨੂੰ ਦੱਸ ਕੇ, ਉਸ ਤੋਂ ਬਾਅਦ ਹੀ ਇਹਦਾ ਇਲਾਜ ਸ਼ੁਰੂ ਕੀਤਾ ਗਿਆ ਔਰ ਐਟ ਪ੍ਰੈਜ਼ੈਂਟ we condition ਤਾਂ ਬਹੁਤ ਸੀਰੀਅਸ ਆ ਉਹਨਾਂ ਦੀ। ਮੈਂ ਸਾਰੇ ਇਹਨਾਂ ਦੇ ਅ, ਸਗੇ ਸੰਬੰਧੀ ਵਾਰਸਾਂ ਨੂੰ ਮੈਂ ਦੱਸ ਚੁੱਕਾ ਇਸ ਬਾਰੇ।
ਜਿੱਦਾਂ ਕਿ ਹੁਣ ਲੜਕੀ ਪਰਿਵਾਰ ਵਾਲੇ ਆ ਚੁੱਕੇ ਨੇ, ਕਿਉਂਕਿ ਤੁਹਾਡੇ ਕੋਲ ਲੜਕੇ ਪਰਿਵਾਰ ਵਾਲਿਆਂ ਨੇ ਦਾਖਲ ਕਰਵਾਈ ਸੀਗੀ, ਉਹ ਇਸ ਸਮੇਂ ਨਹੀਂ ਮੌਜੂਦ ਨਹੀਂ ਹੈਗੇ, ਉਹ ਭੱਜ ਗਏ ਨੇ ਇਹਨਾਂ ਨੂੰ ਦੇਖ ਕੇ, ਕਿਉਂਕਿ ਉਹਨਾਂ ਨੇ ਕੁਝ ਜ਼ਹਿਰੀਲੀ ਚੀਜ਼ ਖਾ ਕੇ ਕੁੜੀ ਨੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਹਨਾ?
ਹੂੰ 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 ਹੂੰ।
ਤੇ ਕਿੰਨੇ ਘੰਟੇ ਹੋ ਚੁੱਕੇ ਨੇ ਤੁਹਾਡੇ ਕੋਲ ਦਾਖਲ ਹੋਇਆਂ ਨੂੰ ਔਰ ਕੀ
ਮੇਰੇ ਕੋਲ ਮੇਰੇ ਕੋਲ ਕੱਲ੍ਹ ਰਾਤੀ ਆਇਆ ਸੀ ਮਰੀਜ਼ ਤੇ ਜਿਹੜੇ ਇਹਦੇ ਸਵੇਰੇ ਵਾਰਸ ਸੀ, ਸਵੇਰੇ ਲੜਕੀ ਦੇ ਜਿਹੜੇ ਸਹੁਰਾ ਪਰਿਵਾਰ, ਉਹ ਸਵੇਰ ਤੱਕ ਤਾਂ ਮੈਨੂੰ ਮਿਲੇ ਨਹੀਂ, ਇੱਕ ਵਜੇ ਤੱਕ ਵੀ ਇੱਥੇ ਸਨ। ਉਸ ਤੋਂ ਬਾਅਦ ਉਹ ਮੈਨੂੰ ਨਹੀਂ ਦਿਖੇ। ਇਹਨਾਂ ਦਾ ਜਿਹੜੇ ਇਹਨਾਂ ਦੇ ਕੁੜੀ ਦੇ ਵਾਰਸ ਨੇ ਜਿਹੜੇ, ਉਹਨਾਂ ਦਾ ਕਹਿਣਾ ਇਹ ਹੈ ਕਿ ਸ਼ਾਇਦ ਉਹ ਦੌੜ ਗਏ ਨੇ, ਭੱਜ ਗਏ ਨੇ। ਪੁਲਿਸ ਇਨਫੋਰਮੇਸ਼ਨ ਦਿੱਤੀ ਹੋਈ ਹੈ, ਪੁਲਿਸ ਆਪਣੇ ਆਪ ਉਹਨਾਂ ਨੂੰ ਭਾਲ ਕਰਦੀ ਪਈ ਉਹਨਾਂ ਦੀ।
ਹੁਣ ਤੁਹਾਨੂੰ ਕੀ ਲੱਗਦਾ ਵੀ ਕੀ ਕੰਡੀਸ਼ਨ ਹੈ ਉਹਦੀ ਰਿਕਵਰੀ ਰਿਕਵਰੀ ਦੀ?
ਸਰ, ਕੰਡੀਸ਼ਨ ਬਹੁਤ ਕੰਡੀਸ਼ਨ ਬਹੁਤ ਸੀਰੀਅਸ ਹੈ ਜੀ, ਵੈਂਟੀਲੇਟਰ ਪੇਸ਼ੈਂਟ।